ਮਲੋਟ ਵਿਖੇ ਚੱਲ ਰਿਹਾ ਸੈਲੋ ਗੋਦਾਮ ਵਿੱਚ ਕਣਕ ਦੀ ਅਨਲੋਡਿੰਗ ਨਾ ਹੋਣ ਕਰਕੇ ਪਿਛਲੇ ਕਈ ਦਿਨਾਂ ਤੋਂ ਪਰੇਸ਼ਾਨ ਹੋ ਰਹੇ ਟਰੱਕ ਆਪਰੇਟਰਾਂ ਨੇ ਅੱਜ ਮਲੋਟ ਵਿਖੇ ਨੈਸ਼ਨਲ ਹਾਈਵੇ ਰੋਡ ਤੇ ਜਾਮ ਲਗਾ ਕੇ ਕੇਂਦਰ ਸਰਕਾਰ ਅਤੇ ਸੈਲੋ ਗੋਦਾਮ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਕੜਾਕੇ ਦੀ ਗਰਮੀ ਵਿੱਚ ਆਪਣੀਆਂ ਗੱਡੀਆਂ ਬੰਦ ਕਰਕੇ ਸੜਕਾਂ ਤੇ ਬੈਠੇ ਟਰੱਕ ਆਪਰੇਟਰਾਂ ਨੇ ਦੱਸਿਆ ਕਿ ਮਲੋਟ ਵਿੱਚ ਕਣਕ ਦੀ ਅਨਲੋਡਿੰਗ ਲਈ ਇੱਕ ਸੈਲੋ ਗੋਦਾਮ ਬਣਾਇਆ ਗਿਆ ਹੈ, ਜਿਸ ਵਿੱਚ ਅਨਲੋਡਿੰਗ ਨਾ ਹੋਣ ਕਰਕੇ ਟਰੱਕ ਆਪਰੇਟਰਾਂ ਨੂੰ ਭਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਅਨਲੋਡਿੰਗ ਨਾ ਹੋਣ ਕਰਕੇ ਜੋ ਗੱਡੀਆਂ ਭਰੀਆਂ ਹੋਈਆਂ ਹਨ, ਉਸ ਵਿੱਚ ਮਾਲ ਜਿੱਥੇ ਖਰਾਬ ਹੋਣ ਦੇ ਨਾਲ ਕਟੌਤੀ ਹੋ ਰਹੀ ਹੈ, ਉੱਥੇ ਹੀ ਟਰੱਕ ਆਪਰੇਟਰਾਂ ਨੂੰ ਵੀ ਰਾਤ ਨੂੰ ਮਾਲ ਦੀ ਰਾਖੀ ਕਰਨੀ ਪੈ ਰਹੀ ਹੈ। ਉਹਨਾਂ ਨੇ ਦੱਸਿਆ ਕਿ ਸਮੂਹ ਅਨਾਜ ਮੰਡੀਆਂ ਵਿੱਚ ਅਜੇ ਭਾਰੀ ਮਾਤਰਾ ਵਿੱਚ ਕਣਕ ਦੀ ਲੋਡਿੰਗ ਹੋਣੀ ਹੈ ਅਤੇ ਉਹਨਾਂ ਦੇ ਵੱਲੋਂ ਕਈ ਵਾਰ ਅਧਿਕਾਰੀਆਂ ਨੂੰ ਵੀ ਬੇਨਤੀ ਕੀਤੀ, ਪਰ ਕੋਈ ਵੀ ਉਹਨਾਂ ਦੀ ਸਾਰ ਲੈਣ ਦੇ ਨਹੀਂ ਆਇਆ, ਜਿਸ ਕਰਕੇ ਅੱਜ ਉਹਨਾਂ ਨੂੰ ਇਹ ਕਦਮ ਚੁੱਕਣਾ ਪਿਆ ਏ। ਉਹਨਾਂ ਨੇ ਕਿਹਾ ਕਿ ਉਹ ਸਰਕਾਰ ਤੋਂ ਮੰਗ ਕਰਦੇ ਹਨ ਕਿ ਕਿਸੇ ਹੋਰ ਥਾਂ ਤੇ ਕਣਕ ਸਟੋਰ ਕੀਤੀ ਜਾਵੇ ਅਤੇ ਉਹਨਾਂ ਦੀ ਖੱਜਲ ਖੁਆਰੀ ਨੂੰ ਰੋਕਿਆ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਵੱਲੋਂ ਹੋਰ ਵੀ ਤਿੱਖਾ ਸੰਘਰਸ਼ ਵਿੱਢਿਆ ਜਾਵੇਗਾ।
ਰੋਡ ਜਾਮ ਕੀਤੇ, ਕੀ ਮਾਮਲਾ ਹੈ?
ਇਹ ਜੀ ਸੈਲੋ ਦੇ ਵਿੱਚ ਗੱਡੀਆਂ ਨਹੀਂ ਉਤਰ ਰਹੀਆਂ, ਸੱਤ ਸੱਤ ਦਿਨ ਹੋ ਗਏ ਜੀ। ਸੈਲੋ ਖਰਾਬ ਪਿਆ ਜੀ ਤਿੰਨ ਦਿਨ ਤੋਂ। ਸਾਰੇ ਡਰਾਈਵਰ ਵੀਰ, ਸਾਰੇ ਮਾਲਕ ਬਹੁਤ ਔਖੇ ਜੀ, ਬਹੁਤ ਖਰਚੇ ਪੈ ਰਹੇ ਆ ਸਾਨੂੰ। ਲੱਖ ਲੱਖ ਰੁਪਏ ਦੀ ਸਾਡੀ ਕਿਸ਼ਤ ਹੈ ਜੀ। ਇਹ ਸਾਨੂੰ ਕੋਈ ਓਪਨ ਗਰਾਊਂਡ ਖੋਲ੍ਹ ਕੇ ਦੇਣੇ ਐਫ ਸੀ ਆਈ। ਬਹੁਤ ਪਰੇਸ਼ਾਨ ਹੈ ਜੀ। ਚਾਰ ਸੌ ਟਰੱਕ ਤਾਂ ਲਾਈਨ 'ਚ ਹੀ ਖੜਾ ਤੁਹਾਡੇ ਸਾਹਮਣੇ। ਹਾਂਜੀ, ਇਸੇ ਕਰਕੇ ਅਸੀਂ ਇਹ ਰੋਡ ਜਾਮ ਕੀਤਾ ਜੀ।
ਤਿੰਨਾਂ ਦਿਨਾਂ ਤੋਂ ਬੰਦ ਹੈ ਜੀ ਸਾਰਾ ਜੀ।
ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੈ ਜੀ।
ਕਿੰਨ- ਕਿੰਨੇ ਕੁ ਦਿਨਾਂ ਦੀ ਹਜੇ ਜਿਹੜੀ ਕਿ ਪੈਂਡਿੰਗ ਪਈ ਹੈ ਮੰਡੀਆਂ ਦੇ ਵਿੱਚ ਕਣਕ ਜਿਹੜੀ?
ਮੰਡੀਆਂ ਦੇ ਵਿੱਚ ਘੱਟੋ ਘੱਟ ਚਾਰ ਪੰਜ ਲੱਖ ਗੱਟਾ ਗੱਟਾ ਪਿਆ ਜੀ।
ਪਿਆ ਜੀ।
ਅੱਜ ਦੀ ਅੱਜ ਦੀ ਡੇਟ ਪੰਜ ਲੱਖ ਦੇ ਅੰਦਰ ਬਾਹਰ ਪਿਆ ਜੀ। ਡੇਢ ਲੱਖ ਗੱਟਾ ਦਾ ਦਾਣਾ ਮੰਡੀ ਲੋਕਲ 'ਚ ਹੀ ਪਿਆ ਜੀ। ਬਾਕੀ
ਕੋਈ ਇੱਥੇ ਅਧਿਕਾਰੀ ਨਾਲ ਕੋਈ ਹੋਈ ਗੱਲਬਾਤ ਪਹਿਲਾਂ, ਕੋਈ ਇਸ ਤੋਂ ਪਹਿਲਾਂ ਕੋਈ?
ਸਾਰਿਆਂ ਕੋਲੇ ਜਾ ਆਏ, ਸਾਡੀ ਕੋਈ ਗੱਲ ਹੀ ਨਹੀਂ ਸੁਣਦਾ ਜੀ।
ਐਫਸੀਆਈ ਕੋਈ ਗੱਲ ਨਹੀਂ ਸੁਣਦੀ ਜੀ
ਸਾਡੀ। ਐਫਸੀਆਈ ਦੇ ਸਾਰੇ ਅਫਸਰਾਂ ਕੋਲੇ ਜਾ ਆਏ ਆ, ਫਰੀਦਕੋਟ ਵੀ ਜਾ ਆਏ ਆ। ਸਪੈਸ਼ਲਾਂ ਲੱਗ ਜਾਣ ਕੋਈ ਚਾਰ, ਇਹ ਖਾਲੀ ਹੋ ਜਾਈ। ਅਸੀਂ ਬਹੁਤ ਪਰੇਸ਼ਾਨ ਹਾਂ।
ਡਰਾਈਵਰ ਭੱਜਣ ਨੂੰ ਤਿਆਰ ਹੋਏ।
ਸਾਰੇ ਡਰਾਈਵਰ ਭੱਜਣ ਨੂੰ ਤਿਆਰ ਹੈ, ਲੱਖ ਲੱਖ ਦੀ ਕਿਸ਼ਤ ਹੈ, ਫਾਈਨਾਂਸਰ ਗੱਡੀਆਂ ਫੜਨ ਨੂੰ ਫਿਰਦੇ ਜੀ।
ਖੋਲੇ ਜਾਣਗੇ, ਕੋਈ ਖੋਲਿਆ ਗੋਦਾਮ?
ਨਹੀਂ ਖੋਲਿਆ ਜੀ, ਨਹੀਂ ਖੋਲਿਆ। ਉਹੀ ਮੰਗ ਕਰ ਰਹੇ ਜੀ ਅਸੀਂ ਤਾਂ।
ਖਰਾਬ ਹੀ ਸ਼ੁਰੂ ਤੋਂ ਲੈ ਕੇ ਇਹਨਾਂ ਨੇ ਕਰਿਆ ਹੈ। ਜੇ ਨਾ ਖਰਾਬ ਕਰਦੇ ਤੇ ਗੱਡੀ ਜਿੰਨੀ ਸੀ, ਜਿੰਨੇ ਸੀ ਮਾਰੀ ਹੈ, ਅੱਜ ਨੂੰ ਸਾਰੀਆਂ ਮੰਡੀਆਂ ਚੱਕੀਆਂ ਜਾਂਦੀਆਂ।
ਹੁਣ ਨੂੰ ਤਾਂ ਸਾਰੀਆਂ ਮੰਡੀਆਂ ਕਲੋਜ਼ ਹੋ ਜਾਂਦੀਆਂ।
ਕੀ ਨਾਂ ਕੀ ਹੈ ਆਪਣਾ?
ਮੇਰਾ ਨਾਂ ਜੀ ਗਗਨਦੀਪ ਹੈ ਜੀ।
ਹਾਂਜੀ।
ਥੋੜ੍ਹੇ ਦਿਨ ਪਹਿਲਾਂ ਵੀ ਅਸੀਂ ਬਿਆਨ ਦਿੱਤਾ ਸੀ ਤੁਹਾਨੂੰ, ਐਸੇ ਗੱਲ ਤੇ ਦਿੱਤਾ ਸੀ ਵੀ ਸੈਲੋ ਨੂੰ ਬੰਦ ਕੀਤਾ ਜਾਵੇ ਤੇ ਗੋਦਾਮ ਖੋਲ੍ਹੇ ਜਾਣ। ਹਫਤਾ ਹਫਤਾ ਹੋ ਗਿਆ ਜੀ, ਗੱਡੀਆਂ ਖਾਲੀ ਨਹੀਂ ਹੁੰਦੀਆਂ। ਇਹਨਾਂ ਦੀ ਸਹੀ ਨਹੀਂ ਹੋ ਰਿਹਾ ਜੀ ਇਹ। ਅੱਜ ਚਾਰ ਦਿਨ ਹੋ ਗਏ, ਇਹਨਾਂ ਦੀ ਬੈਲਟ ਟੁੱਟ ਜਾਂਦੀ ਹੈ, ਕਦੇ ਕੀ ਹੋ ਜਾਂਦੀ। ਗੱਡੀਆਂ ਵਾਲੇ ਬਾਹਰ ਖੜੇ ਆ ਜੀ, ਗੱਡੀਆਂ ਵਾਲੇ ਬਿਮਾਰ ਹੋਏ ਪਏ, ਉਹਨਾਂ ਦੇ ਬੁਰੇ ਹਾਲ ਹੈ ਜੀ। ਪਰ ਇਹਨਾਂ ਨੇ ਗੱਡੀਆਂ ਨੂੰ ਗੋਦਾਮ ਬਣਾਤੇ ਆ ਜੀ। ਕੋਈ ਗੱਡੀ ਵੀ ਖਾਲੀ ਨਹੀਂ ਹੁੰਦੀ ਵੀ। ਸੱਤ ਸੱਤ ਦਿਨ ਹੋ ਗਏ ਜੀ, ਪੰਜ ਲੱਖ ਗੱਟਾ ਮੰਡੀਆਂ 'ਚ ਪਿਆ ਜੀ। ਸਾਰੀ ਕਣਕ ਖਰਾਬ ਹੋਈ ਜਾਂਦੀ ਹੈ ਜੀ, ਸਾਰੀ ਸਾਰੀ ਕਣਕ ਰੁਲੀ ਜਾਂਦੀ ਹੈ ਜੀ ਲੋਕਾਂ ਦੀ। ਪਰ ਇਹ ਇਹਨਾਂ ਦੇ ਸਿਰ ਤੇ ਜੂੰ ਨਹੀਂ ਸਰਕਰੀ ਜੀ। ਕੋਈ ਗੋਦਾਮ ਨਹੀਂ ਖੋਲ ਰਹੇ ਜੀ। ਸੈਲੋ ਦੇ ਵਿੱਚ ਹੀ ਮਾਲ ਭਰਨਾ, ਇੰਨਾ ਪ੍ਰੈਸ਼ਰ ਆ ਉੱਤੋਂ ਵੀ ਸੈਲੋ ਭਰੋ, ਸੈਲੋ ਭਰੋ, ਸੈਲੋ ਖਰਾਬ ਪਿਆ ਜੀ। ਮਾਲ ਕਿੱਥੋਂ ਭਰਾਂਗੇ ਜੀ ਅਸੀਂ? ਲੋਕ ਵਿਚਾਰੇ ਪਰੇਸ਼ਾਨ ਹੋਈ ਜਾਂਦੇ ਜੀ, ਪਰ ਕੋਈ ਸਾਡੀ ਸੁਣਾਈ ਨਹੀਂ। ਆੜ੍ਹਤੀ ਗਾਂ ਸਾਨੂੰ ਪਰੇਸ਼ਾਨ ਕਰੀ ਜਾਂਦੇ ਵੀ ਤੁਸੀਂ ਸਾਡਾ ਮਾਲ ਚੱਕੋ। ਅਸੀਂ ਕਿੱਥੋਂ ਚੱਕਾਂ ਜੀ? ਗੱਡੀਆਂ ਨੂੰ ਥੋੜੀ ਗੋਦਾਮ ਬਣਾਵਾਂਗੇ ਜੀ।
ਗੱਡੀ ਨਾ ਖਾਲੀ ਹੋਊਗੀ।
ਗੱਡੀਆਂ ਖਾਲੀ ਨਾ ਹੋਣਗੀਆਂ, ਅਸੀਂ ਕਿੱਥੋਂ ਲੈ ਕੇ ਆਵਾਂਗੇ ਜੀ? ਸੱਤ ਸੱਤ ਦਿਨ ਤਾਂ ਹੋ ਗਏ ਜੀ ਬੰਦਿਆਂ ਨੂੰ ਖੜਿਆਂ ਨੂੰ ਜੀ, ਪਰ ਕੋਈ ਗੱਲਬਾਤ ਨਹੀਂ ਸੁਣਦਾ ਪਿਆ ਜੀ। ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਹਾਂ ਜੀ ਸੈਂਟਰ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਬੰਦ ਕੀਤਾ ਜਾਵੇ, ਸਾਡੇ ਗੋਦਾਮ ਖੋਲ੍ਹੇ ਜਾਣ ਤੇ ਇਹ ਗੱਡੀਆਂ ਨੂੰ ਅਸੀਂ ਫ੍ਰੀ ਕਰੀਏ, ਠੀਕ ਹੈ, ਤੇ ਮੰਡੀਆਂ ਸਾਡੀਆਂ ਫ੍ਰੀ ਹੋਣ। ਅਸੀਂ ਇਹਦੇ ਸੈਂਟਰ ਨੂੰ ਅਸੀਂ ਅੱਜ ਵੀ ਅਸੀਂ ਮੁਰਦਾਬਾਦ ਦਾ ਨਾਅਰਾ ਲਾਉਂਦੇ ਹਾਂ ਵੀ ਸੈਂਟਰ ਮੁਰਦਾਬਾਦ।
ਅੱਗੋਂ ਅੱਗੋਂ ਅਸੀਂ ਸਾਈਲੋ, ਮੇਰਾ ਨਾਮ ਰਾਹੁਲ ਕੁਮਾਰ ਹੈ। ਜਦੋਂ ਅਸੀਂ ਸਾਈਲੋ ਦੇ ਵਿੱਚ ਜਾਂਦੇ ਹਾਂ, ਸਟਾਫ ਕੋਲੋਂ ਪੁੱਛਿਆ ਜਾਂਦਾ, ਸਾਨੂੰ ਉਹ ਕਹਿੰਦੇ ਵੀ ਤੀਹ ਜੂਨ ਤੱਕ ਕੰਮ ਚੱਲੂਗਾ। ਤੀਹ ਜੂਨ ਸਾਡੀ ਪੱਕੀ ਹੈ। ਤੀਹ ਜੂਨ ਤੇ ਸਾਨੂੰ ਸਰਕਾਰ ਦੇ ਉੱਪਰੋਂ ਪ੍ਰੈਸ਼ਰ ਹੈ। ਗੱਡੀਆਂ ਸਾਡੀਆਂ ਖੜੀਆਂ ਛੇ ਛੇ ਸੱਤ ਸੱਤ ਦਿਨ ਹੋ ਗਏ ਹੁਣ ਖੜੀਆਂ ਜੀ। ਗੱਡੀਆਂ ਨੂੰ ਇਹਨਾਂ ਨੇ ਗੋਦਾਮ ਬਣਾਤਾ। ਗੱਡੀਆਂ ਕੋਲੇ ਨਾ ਤਾਂ ਕੋਈ ਗੇੜਾ ਮਾਰਦਾ, ਏਜੰਸੀਆਂ ਸਾਡੇ ਤੇ ਪੂਰਾ ਦਬਾਅ ਬਣਾਈ ਖੜੀਆਂ, ਚਿੱਠੀਆਂ ਤੇ ਚਿੱਠੀਆਂ ਕੱਢੀ ਜਾਂਦੀਆਂ। ਛੋਟੇ ਦੀ ਗਾਂਹ ਸਾਡੀ ਜ਼ਿੰਮੇਵਾਰੀ ਰਹੀ, ਡੈਮਰੇਜ ਦੀ ਸਾਡੀ। ਅਸੀਂ ਕਿੱਥੇ ਜਾਈਏ ਦੱਸੋ, ਅਸੀਂ ਕਿਹਨੂੰ ਸੁਣਵਾਈ ਕਰੀਏ?
ਆੜ੍ਹਤੀਆ ਸਾਨੂੰ ਪਰੇਸ਼ਾਨ, ਮਾਲਕ ਘਟੀ ਜਾਂਦਾ ਜੀ।
ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਆੜ੍ਹਤੀ ਸਾਡੇ ਕੋਲੇ ਆਉਂਦੇ, ਤੁਸੀਂ ਸਾਨੂੰ ਗੱਡੀਆਂ ਨਹੀਂ ਦਿੰਦੇਗੇ। ਮੰਡੀ 'ਚ ਗੱਡੀਆਂ ਨਹੀਂ ਪਹੁੰਚਦੀਆਂ। ਮੰਡੀ 'ਚ ਗੱਡੀਆਂ ਕਿਵੇਂ ਪਹੁੰਚਣ ਜਦੋਂ ਗੱਡੀਆਂ ਖਾਲੀ ਨਹੀਂ ਹੁੰਦੀਆਂ ਪਈਆਂ ਗੀਆਂ?
ਗੱਡੀ ਖਾਲੀ ਹੁਣ ਪਹੁੰਚਣ।
ਠੀਕ ਹੈ ਨਾ? ਅੱਗੋਂ ਜਦੋਂ ਅਸੀਂ ਵਾਰ-ਵਾਰ ਐਫ ਸੀ ਕੋਲੇ ਜਾਂਦੇ ਹਾਂ, ਸਾਈਲੋ ਜਾਂਦੇ, ਸਾਨੂੰ ਤੀਹ ਜੂਨ ਗਿਣਾਉਂਦੇ, ਤੀਹ ਜੂਨ ਗਿਣਾਉਂਦੇ ਆ। ਸੋ ਇਸ ਕਰਕੇ ਸਾਨੂੰ ਬੇਨਤੀ ਹੈ ਜੀ, ਸਾਡੇ ਜਿਹੜੇ ਓਪਨ ਪਲੰਥ ਹੈ ਜਾਂ ਸਰਕਾਰ ਕੋਲੇ ਬਾਕੀ ਜੋ
ਤੇ ਹੁਣ ਕਿੰਨੇ ਦਿਨ ਹੋ ਗਏ ਜਿਹੜੇ ਆਪਣੇ ਉਹਨਾਂ ਸੈਲੋ ਨੂੰ ਬੰਦ ਹੋਏ ਨੂੰ?
ਸਾਨੂੰ ਸੱਤ ਸੱਤ ਦਿਨ ਹੋ ਗਏ ਜੀ। ਜੇ ਜੇ ਸਾਨੂੰ ਸਾਡੇ ਕੋਲੇ ਜੀ ਐਂ ਲਾ ਲਓ ਤੁਸੀਂ ਡੇਢ ਲੱਖ ਗੱਟਾ ਇਸ ਟਾਈਮ ਖੜਾ ਜੀ।
ਪੰਜ ਸੱਤ ਹੋ ਗਏ ਬੰਦ, ਪੰਜ ਦਿਨ ਹੋ ਗਏ ਜੀ ਸੈਲੋ ਬੰਦ ਗੱਡੀਆਂ
ਜੇ ਸਰਕਾਰ ਜੇ ਸਾਨੂੰ ਸਰਕਾਰ ਸਪੈਸ਼ਲਾਂ ਵੀ ਦਵਾਉਂਦੀ ਹੈ ਨਾ, ਇੱਥੇ ਆਪਣੇ ਜੋ ਗੱਡੀਆਂ ਖੜੀਆਂ ਇਹ ਸਾਡੀਆਂ ਸਪੈਸ਼ਲਾਂ ਭਰ ਦੇਣਗੀਆਂ, ਤਿੰਨ ਸਪੈਸ਼ਲਾਂ ਇਸ ਟਾਈਮ ਜੀ। ਸਾਡੇ ਕੋਲ ਇੰਨਾ ਮਾਲ ਖੜਾ ਇਸ ਟਾਈਮ ਵੀ।
ਅਸੀਂ ਸਰ ਜੀ
ਪ੍ਰਦਰਸ਼ਨ ਸਰ ਇਸ ਤਾਂ ਆਏ ਹੈ, ਸਾਡੀ ਤਾਂ ਬੇਨਤੀ ਹੈ ਜੀ, ਜਾਂ ਤਾਂ ਸਾਈਲੋ ਬੰਦ ਕਰਵਾ ਕੇ ਚਾਰ ਦਿਨ ਸਾਡਾ ਜਿਹੜਾ ਮਾਲ ਆ, ਗੱਡੀਆਂ ਜਿਹੜੀਆਂ ਖੜੀਆਂ ਪਹਿਲਾਂ ਤਾਂ ਇਹ ਸਾਡੀਆਂ ਗਡਾਊਨਾਂ ਚ ਲਵਾਈਆਂ ਜਾਣ, ਠੀਕ ਹੈ ਨਾ ਜੀ। ਉਸ ਤੋਂ ਬਾਅਦ ਜਿਹੜਾ ਬਾਕੀ ਦਾ ਮਾਲ ਮੰਡੀਆਂ 'ਚ ਪਿਆ ਉਹ ਵੀ ਸਾਡਾ ਓਪਨ ਪਲੇਂਥਾਂ ਦੇ ਇੱਕ ਵਾਰੀ ਲਵਾ ਦੇਣ। ਜਦੋਂ ਸਾਈਲੋ ਚੱਲੂਗਾ ਉਦੋਂ ਆਦੀ ਡਾਇਰੈਕਟ ਡਿਲੀਵਰੀ ਪੂਰੀ ਕਰ ਦੇਣਗੇ ਜੀ। ਸਾਡੀ ਤਾਂ ਇਹੀ ਬੇਨਤੀ ਹੈ ਸਰਕਾਰ ਅੱਗੇ।
ਕੱਲ੍ਹ ਨੂੰ ਜੀ।
ਮੇਰੇ ਕੋਲੇ ਹੈ ਸਾਰਾ ਹੀ, ਤੇ ਟਰੱਕ ਯੂਨੀਅਨ ਦੇ ਰਾਹੁਲ ਜੀ ਮੁੰਸ਼ੀ ਨੇ ਤੇ ਗਗਨ ਸਾਡੇ ਨਾਲ ਹੀ ਨੇ ਸਾਰੇ ਜਣੇ। ਤੇ ਅਸੀਂ ਸਾਰੇ ਜਣੇ, ਸਾਰੇ ਮੇਰੇ ਡਰਾਈਵਰ ਭਰਾ ਸਾਰੇ ਬਹੁਤ ਪਰੇਸ਼ਾਨ ਹੈ। ਚਾਰ ਦਿਨ ਤੋਂ ਤਾਂ ਸੈਲੋ ਵੈਸੇ ਹੀ ਬੰਦ ਹੈ। ਇੱਥੇ ਸਾਰਾ ਇੱਥੇ ਸਾਰਾ ਹੀ ਸਿਸਟਮ ਹੈ ਜਿਹੜਾ ਆੜ੍ਹਤੀਏ ਨੇ ਉਹ ਵੀ ਵਿਚਾਰੇ ਪਰੇਸ਼ਾਨ ਨੇ, ਉਹਨਾਂ ਦੀ ਜਿਹੜੀ ਲੇਬਰ ਉਹ ਵੀ ਬਹੁਤ ਪਰੇਸ਼ਾਨ ਹੈ ਕਈ ਦਿਨਾਂ ਤੋਂ, ਕਿਉਂਕਿ ਮਾਲ ਜਿਹੜਾ ਉਤਰ ਨਹੀਂ ਰਿਹਾ।
ਪੰਜ ਪੰਜ ਛੇ ਦਿਨ ਹੋ ਗਏ।
ਇੱਕ ਅੰਜਲੀ ਗਦਾਰਾ ਗੋਦਾਮ ਸੀਗਾ, ਉਹ ਕੱਲ੍ਹ ਬੰਦ ਹੋ ਚੁੱਕਿਆ। ਉੱਥੇ ਸਿਰਫ ਪੰਦਰਾਂ ਕੁ ਹਜ਼ਾਰ ਗੱਟਾ ਉਤਰਨਾ ਜਿਹੜਾ ਕਿ ਉੱਥੇ ਖੜ੍ਹਾ ਹੈ, ਵੀਹ ਹਜ਼ਾਰ ਗੱਟਾ। ਉਸ ਤੋਂ ਇਲਾਵਾ ਇਹ ਸਾਈਲੋ ਸੀਗਾ, ਸਾਈਲੋ ਤਿੰਨ ਚਾਰ ਦਿਨਾਂ ਤੋਂ ਖਰਾਬ ਚੱਲ ਰਿਹਾ।
ਕੀ ਕਾਰਨ ਕੀ ਹੈ, ਮਾਲ ਕਿਉਂ ਨਹੀਂ ਉਤਰਦਾ? ਮਤਲਬ ਕੀ
ਮਾਲ ਸਿਰਫ ਸਾਈਲੋ ਦੇ ਵਿੱਚ ਲੋਡਿੰਗ ਘੱਟ ਹੋ ਰਹੀ ਹੈ, ਅਨਲੋਡਿੰਗ ਘੱਟ ਹੋ ਰਹੀ ਹੈ ਜੀ, ਤੇ ਬਾਕੀ ਕੋਈ ਗੋਦਾਮ ਨਹੀਂ ਖੁੱਲ੍ਹੇ ਜੀ। ਜਿਹੜੇ ਗੋਦਾਮ ਖੁੱਲ੍ਹੇ ਸੀਗੇ ਉਹ ਅਸੀਂ ਬਹੁਤ ਤੇਜ਼ੀ ਦੇ ਨਾਲ ਸਾਰੇ ਗੋਦਾਮ ਅਸੀਂ ਭਰ ਦਿੱਤੇ, ਜਿਹਦੇ ਵਿੱਚ ਸ਼ੂਗਰ ਮਿਲ ਸੀਗਾ, ਸੁਰਜਾ ਰਾਮ ਸੀਗਾ ਜਾਂ ਹੋਰ ਗੋਦਾਮ ਸੀਗੇ। ਉਸ ਤੋਂ ਇਲਾਵਾ ਵੀ ਸਾਰਾ ਟੋਟਲ ਓਵਰਆਲ ਮਲੋਟ ਦੇ ਵਿੱਚ ਅੱਠ ਲੱਖ ਗੱਟਾ ਮੇਰੇ ਹਿਸਾਬ ਨਾਲ ਪਿਆ ਹੈ ਜੀ ਘੱਟੋ ਘੱਟ, ਤੇ ਉਹ ਸੁੱਕੀ ਵੀ ਜਾ ਰਿਹਾ ਹੈ ਤੇ ਉਹਦਾ ਪ੍ਰੈਸ਼ਰ ਵੀ ਸਾਡੇ ਤੇ ਵੀ ਬਣ ਰਿਹਾ ਠੇਕੇਦਾਰ ਤੇ, ਡੈਮਰੇਜ ਬਾਰਦਾਨਾ ਵੀ ਖਰਾਬ ਹੋ ਰਿਹਾ, ਤੇ ਜਿਹੜਾ ਡੈਮਰੇਜ ਦਾ ਉਹ ਸਾਰਾ ਠੇਕੇਦਾਰ ਨੂੰ ਕਿਹਾ ਜਾ ਰਿਹਾ ਵੀ ਠੇਕੇਦਾਰ ਤੇ ਪਊਗਾ, ਕਿਉਂਕਿ ਆੜ੍ਹਤੀਏ ਵੀ ਅਗਲੇ ਉਹ ਵੀ ਪਰੇਸ਼ਾਨ ਨੇ ਸਾਰੇ ਜਣੇ। ਤੇ ਸਰਕਾਰ ਨੂੰ ਇਹ ਅਪੀਲ ਹੈ ਵੀ ਇਹਦੇ ਜਿਹੜੀ ਡੈਮਰੇਜ ਆ, ਜੋ ਇਹਦੀ ਸ਼ਾਰਟੇਜ ਆ, ਉਹ ਸਾਈਲੋ ਨੂੰ ਪਾਈ ਜਾਵੇ, ਕਿਉਂਕਿ ਇਹ ਸਾਰਾ ਕੁਝ ਸਾਈਲੋ ਕਰਕੇ ਹੋ ਰਿਹਾ। ਸਾਰੇ ਸਾਈਲੋ ਦੇ ਵਿੱਚ ਜੀ ਉਹਨਾਂ ਦੀ ਮਸ਼ੀਨਰੀ ਨਹੀਂ ਸਹੀ ਹੈਗੀ, ਉਹਨਾਂ ਦੀ ਕਦੇ ਬੈਲਟ ਕਨਵੇਅਰ ਬੈਲਟ ਟੁੱਟ ਜਾਂਦੀ ਹੈ, ਕਦੇ ਕੋਈ ਟੁੱਟ ਜਾਂਦਾ, ਕਦੇ ਕੁਛ ਹੋ ਜਾਂਦਾ, ਤੇ ਉਹਨਾਂ ਕੋਲ ਲੇਬਰ ਵੀ ਬਹੁਤ ਘੱਟ ਹੈ ਜੀ, ਜਿਹਦੇ ਕਰਕੇ ਕਿਉਂਕਿ ਜਦੋਂ ਸਾਈਲੋ ਦਾ ਸਿਸਟਮ ਸ਼ੁਰੂ ਹੋਇਆ ਸੀ ਉਹ ਕਹਿੰਦੇ ਸੀ ਵੀ ਅਸੀਂ ਰੋਜ਼ ਦਾ ਲੱਖ ਗੱਟਾ ਤਾਰਾਂਗੇ, ਪਰ ਉੱਥੇ ਕਦੇ ਵੀਹ ਹਜ਼ਾਰ, ਕਦੇ ਤੀਹ ਹਜ਼ਾਰ, ਕਦੇ ਚਾਲੀ ਹਜ਼ਾਰ, ਹੁਣ ਸੱਤਰ ਕੁ ਹਜ਼ਾਰ 'ਤੇ ਪਹੁੰਚਿਆ ਜੀ, ਸੱਠ ਸੱਤਰ ਹਜ਼ਾਰ 'ਤੇ ਚੌਵੀ ਘੰਟੇ ਦਾ, ਉਹ ਵੀ ਚੌਵੀ ਘੰਟੇ ਦਾ, ਪਰ ਉਹ ਵੀ ਨਾਲ ਦੀ ਨਾਲ ਟੁੱਟ ਗਈ ਹੈ ਤੇ ਚਾਰ ਦਿਨਾਂ ਤੋਂ ਅਸੀਂ ਪਰੇਸ਼ਾਨ ਆ।
ਸੈਲੇ 'ਚ ਕੀ ਕਾਰਨ ਹੈ ਮਤਲਬ ਕਿ ਜਿਹਦੇ ਮਾਲ?
ਤੇ ਉੱਪਰੋਂ ਜਿਹੜੀਆਂ ਕਿ ਅਸੀਂ ਪ੍ਰਸ਼ਾਸਨ ਨੂੰ ਇਹ ਵੀ ਕਿਹਾ ਸੀਗਾ, ਐਫ ਸੀ ਆਈ ਨੂੰ ਵੀ ਕਿਹਾ ਵੀ ਸਾਨੂੰ ਸਪੈਸ਼ਲਾਂ ਦੇ ਦਿਓ ਤਾਂ ਕਿ ਸਪੈਸ਼ਲਾਂ ਦਾ ਮਾਲ ਚਲਿਆ ਜਾਵੇ, ਤਾਂ ਕਿ ਸਾਡੇ ਜਿਹੜੇ ਟਰੱਕਾਂ ਵਾਲੇ ਵੀ ਨੇ ਸਾਰੇ ਨੇ ਜਾਂ ਅਸੀਂ ਵੀ ਆ, ਸਾਰੇ ਜਣੇ ਡੈਮਰੇਜ ਤੋਂ ਬਚਣ ਤੇ ਇੱਥੇ ਪ੍ਰਸ਼ਾਸਨ ਦੇ ਆਮ ਲੋਕਾਂ ਦੇ ਗੁੱਸੇ ਤੋਂ ਸਾਰੇ ਜਣੇ ਬਚਣ।